ਅੱਜ ਅਸੀਂ ਕਿਹੜੀ ਐਕਟੀਵਿਟੀ ਕਰਨੀ ਹੈ? ਸੋਚ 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 ਸੂਚੀ ਤਹਿਤ ਤੁਸੀਂ ਇੱਕ ਦੁਕਾਨ ਖੋਲ੍ਹਣੀ ਸੀ। ਦੁਕਾਨ ਵਿੱਚ ਜਿਹੜਾ ਜਿਹੜਾ ਤੁਹਾਨੂੰ ਮਟੀਰੀਅਲ ਚਾਹੀਦਾ, ਉਹਦੀ ਤੁਸੀਂ ਲਿਸਟ, ਸੂਚੀ ਤਿਆਰ ਕਰਨੀ ਸੀ, ਠੀਕ ਹੈ? ਹਾਂਜੀ, ਸੁਖਮਨ ਰੈਡੀ ਹੈ? ਹਾਂਜੀ ਪੁੱਤ। ਹਾਂ, ਹਾਂਜੀ ਪੁੱਤ।
ਸੋਚ ਸੋਚ ਸੂਚੀ। ਮੇਰੀ ਸੂਚੀ ਸਬਜ਼ੀਆਂ ਦੀ ਹੈ।
ਸਬਜ਼ੀਆਂ ਦੀ ਦੁਕਾਨ ਹੈ, ਠੀਕ ਹੈ, ਵੈਰੀ ਗੁੱਡ। ਹਾਂਜੀ।
ਆਲੂ, ਖੀਰਾ, ਚੁਕੰਦਰ, ਖਰਬੂਜ਼ਾ, ਖੁੰਬਾਂ, ਪਰਵਲ, ਪਿਆਜ਼, ਪੇਠਾ, ਟਮਾਟਰ, ਬਰੋਕਲੀ, ਮਿਰਚਾਂ, ਅਦਰਕ, ਸ਼ਿਮਲਾ ਮਿਰਚ, ਮਟਰ, ਅਰਬੀ, ਕਟਹਲ, ਹਰੇ ਪਿਆਜ਼, ਸ਼ੱਕਰਕੰਦੀ।
ਹਾਂ, ਵੈਰੀ ਗੁੱਡ। ਕਾਫੀ ਸਬਜ਼ੀਆਂ ਦੁਕਾਨ ਤੇ ਰੱਖੀਆਂ, ਵੈਰੀ ਗੁੱਡ। ਹਾਂਜੀ, ਵੈਰੀ ਗੁੱਡ। ਹਾਂਜੀ, ਨੈਕਸਟ ਮਨਪ੍ਰੀਤ।
ਸੋਚ ਸੋਚ ਸੂਚੀ।
ਕਿਹੜੀ ਦੁਕਾਨ ਖੋਲ੍ਹੀ ਪੁੱਤ?
ਮੇਰੀ ਦੁਕਾਨ ਫਲਾਂ ਦੀ ਹੈ।
ਫਲਾਂ ਦੀ ਦੁਕਾਨ ਆ, ਹਾਂਜੀ।
ਸੇਬ, ਕੇਲਾ, ਲੀਚੀ, ਆੜੂ, ਅੰਬ, ਸੰਤਰਾ, ਅੰਗੂਰ, ਸਟ੍ਰਾਬੇਰੀ, ਨਾਸ਼ਪਾਤੀ, ਚੀਕੂ, ਲਗਾਠਾ।
ਹਾਂ, ਵੈਰੀ ਗੁੱਡ। ਹਾਂਜੀ ਰਵੀਨਾ ਜੀ, ਕਿਹੜੀ ਦੁਕਾਨ ਖੋਲ੍ਹੀ ਪੁੱਤ?
ਸੋਚ ਸੋਚ ਸੂਚੀ।
ਹਾਂ, ਦੁਕਾਨ ਕਿਹੜੀ ਖੋਲ੍ਹੀ ਤੁਸੀਂ?
ਸਬਜ਼ੀ।
ਸਬਜ਼ੀਆਂ ਦੀ, ਹਾਂ। ਕਿਹੜੀਆਂ ਕਿਹੜੀਆਂ ਸਬਜ਼ੀਆਂ ਰੱਖਣੀਆਂ ਦੁਕਾਨ ਤੇ?
ਆਲੂ।
ਹਾਂ।
ਗੋਭੀ।
Very good.
ਗਾਜਰ, ਮਟਰ। ਸ਼ਲਗਮ।
ਹਾਂ, ਵੈਰੀ ਗੁੱਡ। ਨਵਰਾਜ, ਤੁਸੀਂ ਪੁੱਤਰ? ਹਾਂਜੀ ਪੁੱਤਰ, ਕਿਹੜੀ ਦੁਕਾਨ ਖੋਲ੍ਹੀ ਤੁਸੀਂ?
ਮੈਮ, ਫਲਾਂ ਦੀ।
ਫਲਾਂ ਦੀ, ਹਾਂਜੀ।
ਸੇਬ, ਅੰਬ, ਕੇਲਾ, ਅਮਰੂਦ, ਡਰੈਗਨ ਫਲ, ਅਨਾਰ, ਅੰਗੂਰ, ਚੀਕੂ, ਹਦਵਾਣਾ, ਕੀਵੀ, ਪਪੀਤਾ, ਖਰਬੂਜਾ, ਲੀਚੀ, ਨਾਸ਼ਪਾਤੀ, ਚੈਰੀ।
ਵੈਰੀ ਗੁੱਡ। ਕਾਫੀ ਕਾਫੀ ਫਲ ਰੱਖੇ ਨੇ ਆਪਣੀ ਦੁਕਾਨ ਤੇ। ਹਾਂਜੀ ਗਨੀ ਜੀ।
ਆੜੂ, ਜਾਮੁਨ।
ਗਨੀ ਜੀ, ਹਾਂਜੀ ਪੁੱਤ, ਕਿਹਦੀ ਦੁਕਾਨ ਖੋਲ੍ਹੀ ਤੁਸੀਂ? ਭਾਂਡਿਆਂ ਦੀ, ਵੈਰੀ ਗੁੱਡ। ਚਲੋ, ਫਲਾਂ ਸਬਜ਼ੀਆਂ ਤੋਂ ਕੁਝ ਡਿਫਰੈਂਟ ਆ ਗਿਆ, ਭਾਂਡਿਆਂ ਦੀ ਦੁਕਾਨ, ਵੈਰੀ ਗੁੱਡ। ਕਿਹੜੇ ਕਿਹੜੇ ਭਾਂਡੇ ਰੱਖੇ ਤੁਸੀਂ ਦੁਕਾਨ ਤੇ?
ਕੱਪ।
ਹਾਂਜੀ।
ਗਲਾਸ, ਕੜਛੀਆਂ, ਡਰੰਮ।
ਵੈਰੀ ਗੁੱਡ, ਹੋਰ?
ਪਰਾਤ। ਕੜਾਹੀ।
ਵੈਰੀ ਗੁੱਡ, ਚਲੋ ਵੈਰੀ ਗੁੱਡ। ਹਾਂਜੀ ਹਨੀ ਸਿੰਘ। ਸਬਜ਼ੀਆਂ ਦੀ, ਹਾਂਜੀ ਪੁੱਤ।
ਆਲੂ, ਗੋਭੀ, ਟਮਾਟਰ, ਸ਼ਿਮਲਾ ਮਿਰਚਾਂ, ਲਾਲ ਟਮਾਟਰ, ਭਿੰਡੀ, ਕਰੇਲੇ, ਗੋਭੀ।
ਵੈਰੀ ਗੁੱਡ। ਹਾਂਜੀ, ਤੁਸੀਂ ਪੁੱਤਰ, ਤੁਸੀਂ, ਹਾਂਜੀ।
ਸੋਚ ਸੋਚ ਸੂਚੀ।
ਕਿਹੜੀ ਦੁਕਾਨ ਖੋਲ੍ਹੀ?
ਸਬਜ਼ੀਆਂ ਤੇ ਫਲਾਂ ਦੀ ਦੁਕਾਨ ਆ, ਇਕੱਠੀ ਦੁਕਾਨ ਹੈ ਨਾ। ਹਾਂਜੀ ਪੁੱਤਰ, ਦੱਸੋ।
ਖਾਲੀ ਥਾਂ।
ਖਾਲੀ ਥਾਂ ਚਾਹੀਦੀ ਆ ਉਹਨਾਂ ਨੂੰ ਸਭ ਤੋਂ ਪਹਿਲਾਂ ਦੁਕਾਨ ਖੋਲ੍ਹਣ ਲਈ। Very good.
ਇੱਕ ਠੇਲਾ।
ਠੇਲਾ ਵੀ ਲਿਆ ਉਹਨਾਂ ਨੇ, ਹਾਂਜੀ।
ਇੱਕ ਤੱਕੜੀ।
ਤੱਕੜੀ, ਵੈਰੀ ਗੁੱਡ। ਡਿਫਰੈਂਟ ਚੀਜ਼ਾਂ ਆ ਗਈਆਂ ਨਾ, ਆਪਾਂ ਇਹ ਚੀਜ਼ਾਂ ਮੈਂਸ਼ਨ ਹੀ ਨਹੀਂ ਕੀਤੀਆਂ। ਹੁਣ ਫਲ ਫਰੂਟ ਦੇਣਾ, ਸਬਜ਼ੀਆਂ ਦੇਣੀਆਂ, ਤੁਸੀਂ ਕਾਹਦੇ 'ਚ ਤੋਲ ਕੇ ਦਓਗੇ? ਆਪਾਂ ਮੈਂਸ਼ਨ ਹੀ ਨਹੀਂ ਕੀਤਾ ਇੱਧਰੋਂ ਇਸ ਲਾਈਨ 'ਚ। ਵੈਰੀ ਗੁੱਡ, ਹਾਂਜੀ।
ਫਲ, ਤੱਕੜੀ ਨੂੰ ਤੋਲਣ ਲਈ ਪੱਥਰ, ਸਬਜ਼ੀਆਂ ਸੇਬ, ਕੇਲਾ, ਅਨਾਰ, ਸੰਤਰਾ, ਪਿਆਜ਼, ਆਲੂ।
ਵੈਰੀ ਗੁੱਡ। ਹਾਂਜੀ ਪੁੱਤਰ, ਤੁਸੀਂ ਕਿਹੜੀ ਦੁਕਾਨ ਖੋਲ੍ਹੀ?
ਕਿਤਾਬਾਂ।
ਕਿਤਾਬਾਂ ਦੀ ਦੁਕਾਨ, ਵੈਰੀ ਗੁੱਡ। ਹਾਂਜੀ।
ਕਾਪੀਆਂ, ਪੈਨ, ਕਾਰਡ, ਜਮੈਟਰੀਆਂ, ਕਿਤਾਬਾਂ, ਰੰਗ, ਮਾਰਕਰ, ਬੈਂਚ।
ਵੈਰੀ ਗੁੱਡ। ਹਾਂਜੀ, ਤੁਸੀਂ ਪੁੱਤਰ?
ਸੋਚ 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 ਸੋਚੀ ਮੈਂ ਮਨਿਆਰੀ ਦੀ ਦੁਕਾਨ।
ਮਨਿਆਰੀ ਦੀ ਦੁਕਾਨ, ਹਾਂਜੀ।
ਜਗ੍ਹਾ, ਬਿੰਦੀਆਂ, ਨੌ, ਸਿੰਦੂਰ।
ਓਕੇ, ਠੀਕ ਹੈ, ਓਕੇ। ਹਾਂਜੀ ਪ੍ਰਦੀਪ, ਕਾਹਦੀ ਦੁਕਾਨ ਪੁੱਤ?
ਸੋਚ ਸੋਚ ਸੂਚੀ।
ਹਾਂ, ਕਾਹਦੀ ਦੁਕਾਨ ਖੋਲ੍ਹੀ ਇਹਦੇ ਤਹਿਤ ਤੁਸੀਂ?
ਨਿੰਬੂ ਪਾਣੀ।
ਨਿੰਬੂ ਪਾਣੀ। ਗਰਮੀ ਆ ਗਈ ਹੈ ਨਾ, ਹੁਣ ਨਿੰਬੂ ਪਾਣੀ ਅਸੀਂ ਪੀਆ ਕਰਨਾ। ਕੀ ਕੀ ਚਾਹੀਦਾ ਨਿੰਬੂ ਪਾਣੀ ਵਾਸਤੇ?
ਨਿੰਬੂ ਪਾਣੀ, ਗਲਾਸ, ਬਰਫ਼, ਜਗ੍ਹਾ।
ਹਾਂ। ਜਗ੍ਹਾ ਵੀ ਚਾਹੀਦੀ ਆ, ਹਾਂਜੀ, ਹੈ ਨਾ।
ਧੁੱਪ ਤੋਂ ਬਚਣ।
ਧੁੱਪ ਤੋਂ ਬਚਣ ਦੇ ਲਈ ਆਪਾਂ ਇੱਕ ਛੱਤਰੀ ਵੀ ਲਗਾਉਣੀ ਆ। ਹਾਂ, ਵੈਰੀ ਗੁੱਡ। ਚੀਨੀ ਵੀ ਚਾਹੀਦੀ ਹੈ, ਨਮਕ ਵੀ ਚਾਹੀਦਾ ਮਿਕਸ ਕਰਨ ਲਈ, ਹੈ ਨਾ, ਕਾਲਾ ਨਮਕ ਵੀ ਚਾਹੀਦਾ। ਹਾਂ, very good. Okay, sit down. Almost ਸਾਰੇ ਬੱਚਿਆਂ ਨੇ ਫਲਾਂ ਤੇ ਸਬਜ਼ੀਆਂ ਦੀ ਦੁਕਾਨ ਖੋਲ੍ਹੀ ਹੈ। ਇਸ ਤੋਂ ਇਲਾਵਾ ਹੋਰ ਕਿਸੇ ਬੱਚੇ ਨੇ ਕੋਈ ਦੁਕਾਨ ਖੋਲ੍ਹੀ ਹੋਵੇ? ਹਾਂਜੀ ਪੁੱਤ, ਕਾਹਦੀ ਦੁਕਾਨ? ਮਕੈਨਿਕ ਦੀ, ਹਾਂਜੀ। ਕਿਹੜੀਆਂ ਕਿਹੜੀਆਂ ਚੀਜ਼ਾਂ ਚਾਹੀਦੀਆਂ ਮਕੈਨਿਕ ਨੂੰ?
ਸਭ ਤੋਂ ਪਹਿਲਾਂ ਸਾਨੂੰ ਟੇਬਲ ਚਾਹੀਦਾ ਜੀ।
ਟੇਬਲ ਚਾਹੀਦਾ ਇੱਕ, ਠੀਕ ਹੈ।
ਸਮਾਨ ਰੱਖਣ ਨੂੰ।
ਸਮਾਨ ਰੱਖਣ ਨੂੰ, ਓਕੇ।
ਫਿਰ ਮੋਟਰਾਂ, ਤਾਰਾਂ ਚਾਹੀਦੀਆਂ। ਬੱਲਬ, ਪਲਾਸ, ਪੇਚਕਸ, ਪੱਖਾ, ਮੋਟਰਾਂ, ਬੈਟਰੀਆਂ, ਡਰਿੱਲਾਂ।
ਹਾਂ, ਵੈਰੀ ਗੁੱਡ, ਬਹੁਤ ਵਧੀਆ। ਇੱਕ ਵਾਰੀ ਆਪਣੇ ਲਈ ਕਲੈਪਿੰਗ ਕਰ ਲਿਓ, ਕਾਫੀ ਬੱਚਿਆਂ ਨੇ ਵਧੀਆ ਰਿਸਪੌਂਸ ਕੀਤਾ। Very good.